ਜਿਹੜੀ ਵੀ ਫਿਲਮ ਸਾਡੇ ਭਾਈਚਾਰੇ 'ਚ ਜਾਂ ਸਾਡੇ ਰਿਲੀਜੀਅਸ ਡਿਸਕੋਰਡ ਪੈਦਾ ਕਰ ਸਕਦੀ ਆ, ਉਹਨੂੰ ਸਟੇਟ ਪੁਲਿਸ ਨੂੰ ਦੇਖਣਾ ਚਾਹੀਦਾ, ਰਿਵਿਊ ਕਰਨਾ ਚਾਹੀਦਾ ਕਿ ਇਸ ਫਿਲਮ ਦੇ ਨਾਲ ਸਾਡੇ ਪਿਆਰ 'ਚ ਫਰਕ ਪੈ ਸਕਦਾ, ਸਾਡਾ ਬਖਾਨ ਪੈ ਸਕਦਾ, ਦਵੈਤ ਪਾ ਸਕਦੀ ਆ, ਸਾਡੀ ਰਿਲੀਜੀਅਸ, ਸਾਡੀ ਕਾਸਟ ਲਾਈਨ ਤੇ ਬੇਸ ਤੇ ਕੋਈ ਡਿਸਕੋਰਡ ਪੈਦਾ ਕਰਕੇ ਲੜਾਈ ਕਰਨਾ ਚਾਹੁੰਦੇ ਆ, ਨਹੀਂ ਹੋਣਾ ਚਾਹੀਦਾ। ਸਟੇਟ ਪੁਲਿਸ ਨੂੰ ਤੇ Home Department Government of Punjab ਨੂੰ ਇਸ ਗੱਲ ਨੂੰ ਰਿਵਿਊ ਕਰਨਾ ਚਾਹੁੰਦਾ, ਕਿਉਂਕਿ ਸਾਡੀ ਇੱਕ ਬਾਰਡਰ ਸਟੇਟ ਆ। ਸਾਡੇ ਬਖਾਂਦ ਨੂੰ, ਸਾਡੇ ਦਵੈਤ ਨੂੰ ਸਦਾ ਹੀ ਨੇਬਰਿੰਗ ਸਾਡੀਆਂ ਜਿਹੜੀਆਂ ਕੰਟਰੀ ਸਾਡੀਆਂ ਦੁਸ਼ਮਣ ਨੇ, ਉਹ ਫਾਇਦਾ ਲੈਂਦੀਆਂ ਰਹੀਆਂ ਨੇ।
ਪ੍ਰਦਰਸ਼ਨ ਕਰ ਰਹੀ ਹੈ, ਜਿਸ ਦੇ ਵਿੱਚ ਅ, ਵੱਡੇ ਲੀਡਰ ਨੇ ਉਹ ਵੀ ਪਹੁੰਚ ਰਹੇ ਨੇ, ਜਿਸ ਤਰੀਕੇ ਨਾਲ GS ਢਿੱਲੋਂ ਸਾਹਿਬ ਜੀ ਨੇ, ਅ, ਸਾਬਕਾ ਜੇਲ੍ਹਾਂ ਕੈਪਟਨ ਸੰਦੀਪ ਸੰਧੂ ਹੋਰੀ ਸਾਰੇ ਪਹੁੰਚੇ ਨੇ। ਅ, ਸਰ, ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਕਾਂਗਰਸ ਵੱਡੇ ਪੱਧਰ ਤੇ ਪ੍ਰਦਰਸ਼ਨ ਕਰ ਰਹੀ ਹੈ ਤੇ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਈਡੀ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਕਿ ਜਾਂਚ ਹੋਵੇ, ਤੁਸੀਂ ਕਿਵੇਂ ਦੇਖਦੇ ਹੋ ਸਾਰੇ ਘੁਟਾਲੇ ਨੂੰ?
ਦੇਖੋ, ਰਾਹੁਲ ਜੀ ਦੀ ਜਿਹੜੀ ਸੋਚ ਆ, ਜਿਹੜੀ ਰਾਹੁਲ ਜੀ ਦੀ ਸੋਚ ਆ, ਉਹਦੇ ਮੁਤਾਬਕ ਸਾਰੀ ਪਾਰਟੀ ਇਸ ਵੇਲੇ ਜੋਸ਼ ਨਾਲ ਜੁੜ ਰਹੀ ਹੈ। ਤੁਸੀਂ ਦੇਖਿਆ ਹੋਊਗਾ ਕਿ ਸਾਰੇ ਪੰਜਾਬ ਦੇ ਲੀਡਰ ਕਾਂਗਰਸ ਦੇ ਕਿਵੇਂ ਇਕੱਠੇ ਹੋਏ ਨੇ। ਇਹ ਇੱਕ ਲੀਡਰਸ਼ਿਪ ਆ ਜਿਹੜੀ ਸਾਰਿਆਂ ਨੂੰ ਸਾਨੂੰ ਜੋਸ਼ ਭਰ ਰਹੀ ਆ ਔਰ ਅੱਗੇ ਲਿਜਾਉਣ ਦੀ ਕੋਸ਼ਿਸ਼ ਕਰ ਰਹੀ ਆ, ਔਰ ਇਹ ਕਾਮਯਾਬ ਹੋਏਗੀ। ਰਾਹੁਲ ਜੀ ਦੀ ਟੀਮ ਪੂਰੇ ਹਿੰਦੁਸਤਾਨ 'ਚ ਕਾਮਯਾਬ ਹੋਏਗੀ। ਜਿਹੜੀ ਈਡੀ ਤੋਂ ਗਲਤ ਕਾਰਵਾਈ ਕੀਤੀ ਜਾ ਰਹੀਆਂ ਜਾਂ ਸੈਬੀ ਦੇ ਜਿਹੜੇ ਅ, ਕਾਰਗੁਜ਼ਾਰੀ ਤੇ ਕਿੰਤੂ ਪਰੰਤੂ ਹੋ ਰਹੇ ਨੇ ਔਰ ਲੱਖਾਂ ਅ, ਕਰੋੜਾਂ ਦਾ ਘੁਟਾਲਾ ਹੋ ਰਿਹਾ, ਉਹਨੂੰ ਜੇ ਇਹ ਸਰਕਾਰ ਨਹੀਂ ਰੋਕ ਸਕੂਗੀ, ਜਦੋਂ ਵੀ ਪ੍ਰਧਾਨ ਮੰਤਰੀ ਰਾਹੁਲ ਜੀ ਬਣਨਗੇ, ਤੁਸੀਂ ਦੇਖੋਗੇ ਇਹ ਸਾਰਿਆਂ ਦੇ ਵਿਰੁੱਧ ਵਾਜਬਨ ਕਾਰਵਾਈ ਕੀਤੀ ਜਾਵੇਗੀ।
ਢਿੱਲੋਂ ਸਰ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਇਹਨਾਂ ਦੇ ਵਿੱਚ ਹੀ ਇੱਕ ਫਿਲਮ ਆ ਰਹੀ ਹੈ ਐਮਰਜੈਂਸੀ, ਕਾਨੂੰਨ ਵਿਵਸਥਾ ਦੀ ਗੱਲ ਆ ਰਹੀ ਹੈ ਕਿ ਕਾਨੂੰਨ ਵਿਵਸਥਾ ਖਰਾਬ ਹੋ ਸਕਦੀ ਹੈ ਪੰਜਾਬ ਦੀ। ਤੁਸੀਂ ਤਾਂ ਬਖੂਬੀ ਤਰੀਕੇ ਨਾਲ ਜਾਣਦੇ ਹੋ ਕਿ ਕਿਵੇਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੁੰਦਾ, ਕਿਵੇਂ ਸਾਰੀਆਂ ਚੀਜ਼ਾਂ ਨੂੰ ਚੱਲਣਾ ਹੁੰਦਾ। ਐਮਰਜੈਂਸੀ ਫਿਲਮ ਆ ਰਹੀ ਹੈ ਜਿਸ ਦੇ ਵਿੱਚ Kangana Ranaut ਜਿਹੜਾ ਇਸ ਦੇ ਵਿੱਚ ਭੂਮਿਕਾ ਨਿਭਾ ਰਹੇ ਨੇ, ਉਹ ਪਹਿਲਾਂ ਅਦਾਕਾਰਾ ਨੇ, ਫਿਰ ਉਸ ਤੋਂ ਬਾਅਦ ਮੈਂਬਰ ਆਫ ਪਾਰਲੀਮੈਂਟ ਬਣੇ ਨੇ। ਤੁਸੀਂ ਕਿਵੇਂ ਦੇਖਦੇ ਹੋ ਜੇ ਉਹ ਫਿਲਮ ਲੱਗਦੀ ਹੈ, ਸਿੱਖ ਭਾਈਚਾਰੇ ਦੇ ਵਿੱਚ ਭਾਰੀ ਰੋਸ ਹੈ ਕਿ ਇਸ ਦੇ ਨਾਲ ਬਹੁਤ ਸਾਰਾ ਖਰਾਬੀ ਹੋ ਸਕਦੀ ਹੈ, ਦੰਗੇ ਹੋ ਸਕਦੇ ਨੇ?
ਬਿਲਕੁਲ ਠੀਕ ਹੈ। ਮੈਂ ਪੁਲਿਸ ਸਰਵਿਸ 'ਚ ਸਾਰਾ ਕੁਝ ਦੇਖਿਆ ਆ। ਮੈਂ ਇਸ ਗੱਲ ਦਾ ਧਾਰਨੀ ਆ ਕਿ ਜਿਹੜੀ ਵੀ ਫਿਲਮ ਸਾਡੇ ਭਾਈਚਾਰੇ 'ਚ ਜਾਂ ਸਾਡੇ ਰਿਲੀਜੀਅਸ ਡਿਸਕੋਰਡ ਪੈਦਾ ਕਰ ਸਕਦੀ ਆ, ਉਹਨੂੰ ਸਟੇਟ ਪੁਲਿਸ ਨੂੰ ਦੇਖਣਾ ਚਾਹੀਦਾ, ਰਿਵਿਊ ਕਰਨਾ ਚਾਹੀਦਾ। ਮੈਂ ਆਪਣੇ ਟਵਿੱਟਰ ਹੈਂਡਲ ਤੇ ਦੋ ਦਿਨ ਪਹਿਲਾਂ ਇੱਕ ਟਵੀਟ ਵੀ ਕੀਤਾ ਸੀਗਾ ਕਿ ਸਟੇਟ ਪੁਲਿਸ ਨੂੰ ਤੇ Home Department Government of Punjab ਨੂੰ ਇਸ ਗੱਲ ਨੂੰ ਰਿਵਿਊ ਕਰਨਾ ਚਾਹੁੰਦਾ, ਕਿਉਂਕਿ ਸਾਡੀ ਇੱਕ ਬਾਰਡਰ ਸਟੇਟ ਆ। ਸਾਡੇ ਬਖਾਂਦ ਨੂੰ, ਸਾਡੇ ਦਵੈਤ ਨੂੰ ਸਦਾ ਹੀ ਨੇਬਰਿੰਗ ਸਾਡੀਆਂ ਜਿਹੜੀਆਂ ਕੰਟਰੀ ਸਾਡੀਆਂ ਦੁਸ਼ਮਣ ਨੇ, ਉਹ ਫਾਇਦਾ ਲੈਂਦੀਆਂ ਰਹੀਆਂ ਨੇ। ਸਟੇਟ ਪੁਲਿਸ ਨੂੰ ਲਾਅ ਐਂਡ ਆਰਡਰ ਵਾਸਤੇ ਇਸ ਫਿਲਮ ਦੇ ਰਿਵਿਊ ਕਰਨਾ ਚਾਹੀਦਾ ਹੈ ਕਿ ਇਹਦੇ ਨਾਲ ਸਾਡੇ ਸਟੇਟ ਦੇ ਵਿੱਚ ਕੋਈ ਦੁਖਾਂਤ, ਕੋਈ ਦਵੈਤ ਪੈਦਾ ਤਾਂ ਨਹੀਂ ਹੋਏਗੀ ਜਿਹਦੇ ਨਾਲ ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋ ਸਕਦੀ ਹੈ। ਇਹਦਾ ਖਿਆਲ ਰੱਖਣਾ ਚਾਹੀਦਾ।
ਸਰ, ਇਹ ਕਿਹਾ ਜਾ ਰਿਹਾ ਕਿ ਸੋਚੀ ਸਮਝੀ ਸਾਜ਼ਿਸ਼ ਹੈ। ਕਹਿੰਦੇ ਕਹਿੰਦੇ ਉਧਰੋਂ ਮੈਂਬਰ ਆਫ ਪਾਰਲੀਮੈਂਟ ਨੇ, ਉਧਰ ਦੂਜੇ ਪਾਸੇ ਅਦਾਕਾਰ ਨੇ, ਕਹਿੰਦੇ ਦੂਜੇ ਪਾਸੇ ਵੀ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ। ਕਹਿੰਦੇ ਜਿਵੇਂ ਪਹਿਲਾਂ ਹੋਇਆ ਸੀਗਾ ਦਿੱਲੀ ਦੇ ਵਿੱਚ ਟਾਇਰ ਪਾਏ ਗਏ ਗਲਾਂ ਦੇ ਵਿੱਚ, ਇਸ ਤਰੀਕੇ ਨਾਲ ਸਾੜਿਆ ਗਿਆ, ਕਹਿੰਦੇ ਇਹ ਚੀਜ਼ਾਂ ਹੋ ਜਾਣਗੀਆਂ। ਕਹਿੰਦੇ ਜਿਸ ਤਰੀਕੇ ਨਾਲ ਇਹ ਸਾਜ਼ਿਸ਼ ਦੇ ਤਹਿਤ ਕੀਤਾ ਜਾ ਰਿਹਾ, ਕਹਿੰਦੇ ਫਿਲਮ ਨੂੰ ਤਿਆਰ ਕਰਕੇ ਪਰੋਸ ਕੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਹੈ ਕੱਟੜਤਾ ਭਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਕਹਿੰਦੇ
ਬਈ ਪਹਿਲੀ ਗੱਲ ਤੇ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਪੰਜਾਬ ਨੇ ਅੱਤਵਾਦ ਦਾ ਸੰਤਾਪ ਭੇਜਿਆ, ਉਦੋਂ ਮਾੜਾ ਕਾਲੇ ਦਿਨ ਸਾਡੇ ਨਹੀਂ ਹੋ ਸਕਦੇ। ਉੱਨੀ ਸੌ ਸੰਤਾਲੀ ਦੀ ਸਾਡੀ ਵੱਢ ਟੁੱਕ ਤੋਂ ਬਾਅਦ, ਜਿਹਦੇ 'ਚ ਇੱਕ ਮਿਲੀਅਨ ਦੇ ਲੋਕ ਦੋਨਾਂ ਧਿਰਾਂ ਦੇ ਮਰੇ ਸੀ, ਉਸ ਤੋਂ ਬਾਅਦ ਜਿਹੜਾ ਪੰਜਾਬ ਨੇ ਬਾਹਰਲੀਆਂ ਸ਼ਕਤੀਆਂ ਦੇ ਸਿਰ ਤੇ ਸਾਡਾ ਪੰਜਾਬ ਦਾ ਮਾਹੌਲ ਖਰਾਬ ਕਰਕੇ ਅੱਤਵਾਦ ਦਾ ਦਹਾਕਾ ਲੜਿਆ, ਅਸੀਂ ਵੀ ਲੜਿਆ, ਉਹ ਬਹੁਤ ਮੰਦਭਾਗਾ ਸੀ। ਇਹੋ ਜਿਹੀ ਦੁਬਾਰਾ ਪੰਜਾਬ 'ਚ ਜਿਹੜੀ ਹੁਣ ਪੰਜਾਬ ਦੇ ਵਿੱਚ ਯੂਥ ਸੁਸਾਇਟੀ ਆ, ਉਹ ਕਦੀ ਨਹੀਂ ਇੰਜ ਦਾ ਕਰਨ ਦੀ ਕੋਸ਼ਿਸ਼ ਕਰੂਗੀ। ਦੂਸਰੀ ਗੱਲ ਕਿ ਆਇਆ ਜਿਹੋ ਜਿਹੀ ਵੱਢ ਟੱਕ ਬਾਅਦ 'ਚ ਹੋਈ ਸੀ, ਦੰਗੇ ਹੋਏ ਸੀ ਜਿਹੜੇ ਚੁਰਾਸੀ ਦੇ, ਦੇਖੋ ਇਦੋਂ ਵੀ ਮੰਦ ਘਟਨੀ ਕੋਈ ਗੱਲ ਨਹੀਂ ਹੋ ਸਕਦੀ। ਬਿਨਾਂ ਮਤਲਬ ਤੋਂ ਸੋਚਣ ਤੇ ਹੀ ਲੂਈ ਕੰਡੇ ਖੜੇ ਹੋ ਜਾਂਦੇ ਨੇ ਔਰ ਰੋਣ ਆਉਣ ਨੂੰ ਫਿਰਦਾ। ਮੈਂ ਆਸ ਉਮੀਦ ਕਰਦਾ ਕਿ ਜਿਹੜੇ ਲੋਕ ਪੜ੍ਹੇ ਲਿਖੇ ਗਏ ਨੇ ਔਰ ਉਹਨਾਂ ਨੇ ਇਹਨਾਂ ਦੁਖਾਂਤਾਂ ਨੂੰ ਦੇਖਿਆ ਆ, ਉਹ ਕਦੀ ਬਰਦਾਸ਼ਤ ਨਹੀਂ ਕਰਨਗੇ ਕਿ ਦੁਬਾਰਾ ਇਹੋ ਜਿਹੀ ਕੋਈ ਵਾਰਦਾਤ ਘਟਨਾ ਹਿੰਦੁਸਤਾਨ 'ਚ ਵਾਪਰੇ। ਔਰ ਸਾਨੂੰ ਸਾਰਿਆਂ ਨੂੰ ਮਿਲ ਕੇ ਫੈਸਲਾ ਕਰਨਾ ਚਾਹੀਦਾ ਕਿ ਜਿਹੜਾ ਬਾਹਰਲੀ ਸ਼ਕਤੀ ਜਾਂ ਅੰਦਰਲੀ ਸ਼ਕਤੀ ਸਾਡੀ ਕੁਨਬਿਆਂ 'ਚ, ਸਾਡੀ ਰਿਲੀਜੀਅਸ, ਸਾਡੀ ਕਾਸਟ ਲਾਈਨ ਤੇ ਬੇਸ ਤੇ ਕੋਈ ਡਿਸਕੋਰਡ ਪੈਦਾ ਕਰਕੇ ਲੜਾਈ ਕਰਨਾ ਚਾਹੁੰਦੇ ਆ, ਨਹੀਂ ਹੋਣਾ ਚਾਹੀਦਾ, ਤਾਂ ਕਰਕੇ ਅਸੀਂ ਇਸ ਹਿੰਦੁਸਤਾਨ ਨੂੰ ਤਰੱਕੀ ਵੱਲ ਲਿਜਾ ਸਕੀਏ।
ਸਰ, ਹਜੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਆਇਆ ਕਿ ਫਿਲਮ ਖਰਾਬ ਕਰ ਰਹੀ ਹੈ ਐਕਸ ਨੂੰ। ਕਿਵੇਂ ਸੰਤਾਂ ਦੀ ਗੱਲ ਹੁੰਦੀ ਹੈ, ਸੰਤਾਂ ਦੇ ਜ਼ਿਕਰ ਦੀ ਗੱਲ ਹੁੰਦੀ ਹੈ ਕਿ ਉਹਨਾਂ ਦੇ ਪਹਿਲਾਂ ਤਾਂ ਹੁਲੀਆ ਇੱਕ ਤਿਆਰ ਕੀਤਾ ਗਿਆ, ਹਜੇ ਤੱਕ ਨਾ ਤਾਂ ਗ੍ਰਹਿ ਮੰਤਰੀ ਕਹਿੰਦੇ, ਨਾ ਪੰਜਾਬ ਦੇ ਬੋਲੇ, ਨਾ ਕਹਿੰਦੇ ਸੈਂਟਰ ਦੇ ਬੋਲੇ ਕਿ ਦੇਸ਼ ਦੇ, ਕਿ ਇਸ ਦੇ ਵਿੱਚ ਕੀ ਚੀਜ਼ ਹੋ ਰਹੀ ਹੈ। ਤੁਹਾਨੂੰ ਲੱਗਦਾ ਨਹੀਂ ਕਿ ਇਸ ਦੇ ਤੋਂ ਸੁਚੇਤ ਹੋਣਾ ਚਾਹੀਦਾ ਭਾਵੇਂ ਸੈਂਟਰ ਦੀ ਸਰਕਾਰ ਹੈ, ਪੰਜਾਬ ਦੀ ਸਰਕਾਰ ਹੈ, ਕਿ ਲਾਅ ਐਂਡ ਆਰਡਰ ਖਤਰੇ ਦੇ ਵਿੱਚ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਫਿਲਮ ਲੱਗਦੀ ਹੈ?
ਮੈਂ ਪੰਜਾਬ ਸਰਕਾਰ ਵਾਸਤੇ ਕਹਿ ਸਕਦਾ, ਮੈਂ ਦੋ ਸਾਲ ਦੇ ਕਰੀਬ ਏਡੀਜੀ ਲਾਅ ਐਂਡ ਆਰਡਰ ਤੇ ਆਈਜੀ ਲਾਅ ਐਂਡ ਆਰਡਰ ਤੇ ਕੰਮ ਕੀਤਾ, ਸਾਰੀਆਂ ਚੀਜ਼ਾਂ ਨੂੰ ਬਰੀਕੀ ਨਾਲ ਦੇਖਿਆ ਸਟੇਟ ਪੁਲਿਸ ਦੀ ਟੀਮ ਦੇ ਨਾਲ ਬੈਠ ਕੇ। ਮੈਂ ਸਿਰਫ ਇੱਕ ਰਿਕੁਐਸਟ ਕਰਨਾ ਚਾਹੂੰਗਾ, ਸਟੇਟ ਪੁਲਿਸ ਬਿਲਕੁਲ ਇਸ ਗੱਲ ਦੀ ਕਾਬਲ ਹੈ ਕਿ ਉਹ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਸਕੇ। ਮੈਂ ਤੇ ਇਹ ਬੇਨਤੀ ਕਰਨਾ ਚਾਹੂੰਗਾ ਕਿ ਸੀਐਮ ਸਾਹਿਬ ਨੂੰ ਪੰਜਾਬ ਦਿਆਂ ਨੂੰ, ਇਹਨਾਂ ਦੇ ਹੋਮ ਡਿਪਾਰਟਮੈਂਟ ਨੂੰ ਤੇ ਸਟੇਟ ਪੁਲਿਸ ਦੀ ਟੀਮ ਨੂੰ ਇਕੱਠਿਆਂ ਬੈਠ ਕੇ ਰਿਵਿਊ ਕਰਨਾ ਚਾਹੀਦਾ ਕਿ ਜਿਹੜੇ ਤੇ ਲੋਕਾਂ ਦੇ ਸ਼ੰਕੇ ਨੇ ਕਿ ਇਸ ਫਿਲਮ ਦੇ ਨਾਲ ਸਾਡੇ ਪਿਆਰ 'ਚ ਫਰਕ ਪੈ ਸਕਦਾ, ਸਾਡਾ ਬਖਾਨ ਪੈ ਸਕਦਾ, ਦਵੈਤ ਪਾ ਸਕਦੀ ਆ। ਅਸੀਂ ਆਪਣੇ ਮਾੜੇ ਇਤਿਹਾਸ ਵੱਲ ਦੁਬਾਰਾ ਜਾ ਸਕਦੇ ਹਾਂ, ਰਿਵਿਊ ਕਰਕੇ ਦੇਖਣਾ ਚਾਹੀਦਾ ਔਰ ਫੇਰ ਕਰਨਾ ਚਾਹੀਦਾ ਹੈ। ਜੇ ਇਹਨਾਂ ਨੂੰ ਲੱਗਦਾ ਹੈ ਸਾਰੀਆਂ ਇਨਪੁਟਸ ਤੋਂ ਬਾਅਦ, ਚਾਹੇ ਉਹ ਸਟਰਕਚਰਡ ਨੇ ਚਾਹੇ ਅਨਸਟਰਕਚਰਡ ਇਨਪੁਟਸ ਨੇ, ਰਿਵਿਊ ਤੋਂ ਬਾਅਦ ਫੈਸਲਾ ਕਰਨਾ ਚਾਹੀਦਾ ਕਿ ਪੰਜਾਬ ਦੇ ਵਿੱਚ ਇਸ ਫਿਲਮ ਨੂੰ ਚੱਲਣ ਦੇਣਾ ਕਿ ਨਹੀਂ ਚੱਲਣ।
ਡੀਜੀਪੀ ਸਾਹਿਬ ਨੂੰ ਸਖਤ ਹੋਣਾ ਚਾਹੀਦਾ ਹੈ ਜਿਸ ਤਰੀਕੇ ਨਾਲ ਚੀਜ਼ਾਂ ਹੈਗੀਆਂ ਸਾਰੀਆਂ, ਕਿਉਂਕਿ ਲੋਕ ਪੋਸਟਾਂ ਪਾ ਰਹੇ ਨੇ, ਜਿਹੜੇ ਸਿੱਖ ਚਿੰਤਕ ਨੇ ਉਹ ਪੋਸਟਾਂ ਪਾ ਰਹੇ ਨੇ ਕਿ ਜੇ ਇਹ ਫਿਲਮ ਲੱਗੀ ਤਾਂ ਦੰਗੇ ਜ਼ਰੂਰ ਹੋਣਗੇ, ਕਹਿੰਦੇ ਸਿਨੇਮੇ ਤੱਕ ਸਾੜ ਦਿੱਤੇ ਜਾਣਗੇ, ਕਹਿੰਦੇ ਜੇ ਇਸ ਤਰੀਕੇ ਨਾਲ ਚੀਜ਼ਾਂ ਹੋਈਆਂ।
ਮੈਂ ਆਸ ਉਮੀਦ ਕਰਦਾ ਹਾਂ ਕਿ ਪੰਜਾਬ ਦੀ ਜਨਤਾ ਬਹੁਤ ਜਾਗਰੂਕ ਆ। ਸਟੇਟ ਪੁਲਿਸ ਦੇ ਵਿੱਚ ਮੈਂ ਕੰਮ ਕੀਤਾ ਹੈ, ਮੈਨੂੰ ਪਤਾ ਹੈ ਜੇ ਸਟੇਟ ਪੁਲਿਸ ਚਾਹੇ ਇਹੋ ਜਿਹਾ ਕੁਝ ਨਹੀਂ ਹੋ ਸਕਦਾ। ਮੈਂ ਕਿਸੇ ਗੱਲ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਸਿਰਫ ਇਹ ਆਸ ਉਮੀਦ ਕਰਦਾ ਹਾਂ ਕਿ ਸਾਡੇ ਜਿਹੜੇ ਲੋਕ ਨੇ ਇਹ ਬਖਾਂਦ ਪਾਉਣਿਆਂ ਤੋਂ ਦੂਰ ਰਹਿਣਗੇ, ਆਪਣੇ ਸੂਬੇ ਦਾ ਸ਼ਾਂਤੀ ਭੰਗ ਕਰਨ ਵਾਲਿਆਂ ਨੂੰ ਤੋਂ ਦੂਰ ਰਹਿਣਗੇ। ਜਿਹੜੀ ਜ਼ਮੀਨ ਅੱਤਵਾਦ ਦੇ ਦੌਰਾਨ ਸੌ ਰੁਪਏ ਨੂੰ ਸੀ, ਉਹ ਅੱਜ ਕੱਲ੍ਹ ਲੱਖ ਰੁਪਏ ਨੂੰ ਆ। ਲੋਕਾਂ ਨੂੰ ਖਿਆਲ ਰੱਖਣਾ ਚਾਹੀਦਾ ਕਿ ਇਹ ਬਖਾਂਦ ਵਾਲਿਆਂ ਤੋਂ ਦੂਰ ਰਹਿਣ ਤੇ ਆਪਣੇ ਸੂਬੇ ਦੀ ਤਰੱਕੀ ਵਾਸਤੇ ਜੇ ਕੋਈ ਇਹੋ ਜਿਹੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਨਾਲ ਬਿਲਕੁਲ ਨਾ ਜੁੜਨ।
ਬਹੁਤ ਸ਼ੁਕਰੀਆ। GS ਢਿੱਲੋਂ ਸਰ ਸਾਡੇ ਨਾਲ ਸੀਗੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਜਿਸ ਤਰੀਕੇ ਨਾਲ ਫਿਲਮ ਆਏਗੀ ਉਸ ਦੇ ਉੱਤੇ ਵੀ ਤੇ ਜੋ ਈਡੀ ਦੀ ਜਾਂਚ ਹੋਣੀ ਹੈ ਉਸ ਨੂੰ ਲੈ ਕੇ।
ਜਿਹੜੀ ਵੀ ਫਿਲਮ ਸਾਡੇ ਭਾਈਚਾਰੇ 'ਚ ਜਾਂ ਸਾਡੇ ਰਿਲੀਜੀਅਸ ਡਿਸਕੋਰਡ ਪੈਦਾ ਕਰ ਸਕਦੀ ਆ, ਉਹਨੂੰ ਸਟੇਟ ਪੁਲਿਸ ਨੂੰ ਦੇਖਣਾ ਚਾਹੀਦਾ, ਰਿਵਿਊ ਕਰਨਾ ਚਾਹੀਦਾ ਕਿ ਇਸ ਫਿਲਮ ਦੇ ਨਾਲ ਸਾਡੇ ਪਿਆਰ 'ਚ ਫਰਕ ਪੈ ਸਕਦਾ, ਸਾਡਾ ਬਖਾਨ ਪੈ ਸਕਦਾ, ਦਵੈਤ ਪਾ ਸਕਦੀ ਆ, ਸਾਡੀ ਰਿਲੀਜੀਅਸ, ਸਾਡੀ ਕਾਸਟ ਲਾਈਨ ਤੇ ਬੇਸ ਤੇ ਕੋਈ ਡਿਸਕੋਰਡ ਪੈਦਾ ਕਰਕੇ ਲੜਾਈ ਕਰਨਾ ਚਾਹੁੰਦੇ ਆ, ਨਹੀਂ ਹੋਣਾ ਚਾਹੀਦਾ। ਸਟੇਟ ਪੁਲਿਸ ਨੂੰ ਤੇ home department government of Punjab ਨੂੰ ਇਸ ਗੱਲ ਨੂੰ ਰਿਵਿਊ ਕਰਨਾ ਚਾਹੁੰਦਾ, ਕਿਉਂਕਿ ਸਾਡੀ ਇੱਕ ਬਾਰਡਰ ਸਟੇਟ ਆ। ਸਾਡੇ ਬਖਾਂਦ ਨੂੰ, ਸਾਡੇ ਦਵੈਤ ਨੂੰ ਸਦਾ ਹੀ ਨੇਬਰਿੰਗ ਸਾਡੀਆਂ ਜਿਹੜੀਆਂ ਕੰਟਰੀ ਸਾਡੀਆਂ ਦੁਸ਼ਮਣ ਨੇ, ਉਹ ਫਾਇਦਾ ਲੈਂਦੀਆਂ ਰਹੀਆਂ ਨੇ।
ਪ੍ਰਦਰਸ਼ਨ ਕਰ ਰਹੀ ਹੈ ਜਿਸ ਦੇ ਵਿੱਚ ਵੱਡੇ ਲੀਡਰ ਨੇ ਉਹ ਵੀ ਪਹੁੰਚ ਰਹੇ ਨੇ, ਜਿਸ ਤਰੀਕੇ ਨਾਲ GS ਢਿੱਲੋਂ ਸਾਹਿਬ ਜੀ ਨੇ, ਸਾਬਕਾ ਜੇਲ੍ਹਾਂ ਕੈਪਟਨ ਸੰਦੀਪ ਸੰਧੂ ਹੋਰੀ ਸਾਰੇ ਪਹੁੰਚੇ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਕਾਂਗਰਸ ਵੱਡੇ ਪੱਧਰ ਤੇ ਪ੍ਰਦਰਸ਼ਨ ਕਰ